ਦੇਖੋ, ਅੱਜ ਜੋ ਹੋਇਆ ਉਹ ਬਹੁਤ ਹੀ ਮੰਦਭਾਗਾ ਹੈ। ਇਹਨਾਂ ਨੇ ਐਮਪੀ ਨਹੀਂ ਸਸਪੈਂਡ ਕੀਤੇ, ਹਿੰਦੁਸਤਾਨ ਦਾ ਜਿਹੜਾ ਲੋਕ ਰਾਜ ਹੈ ਉਹਨੂੰ ਸਸਪੈਂਡ ਕੀਤਾ ਹੈ। ਔਰ ਇਹ ਕੀਤਾ ਇਸ ਲਈ ਗਿਆ ਹੈ ਕਿ ਇਹ ਸਰਕਾਰ ਐਸੇ ਕਾਨੂੰਨ ਪਾਰਿਤ ਕਰਨਾ ਚਾਹ ਰਹੀ ਹੈ ਜਿਹੜੇ ਕਾਨੂੰਨ ਇਸ ਮੁਲਕ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਦੇਣਗੇ। ਔਰ ਵਿਰੋਧੀ ਧੜੇ ਨੇ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਨਾ ਸੀਗਾ, ਸਰਕਾਰ ਤੋਂ ਸਵਾਲ ਪੁੱਛਣੇ ਸੀਗੇ। ਜਿਹੜਾ ਸੰਸਦ ਦਾ ਸਿਕਿਉਰਿਟੀ ਬ੍ਰੀਚ ਹੋਇਆ ਹੈਗਾ, ਐਡਾ ਵੱਡਾ ਸੰਸਦ ਦੇ ਵਿੱਚ ਹਾਦਸਾ ਹੋ ਸਕਦਾ ਸੀਗਾ, ਉਹਦੇ ਬਾਰੇ ਸਵਾਲ ਪੁੱਛਣੇ ਸੀਗੇ। ਤੇ ਉਹਨਾਂ ਸਵਾਲਾਂ ਤੋਂ ਬਚਣ ਲਈ ਔਰ ਇਸ ਮੁਲਕ ਨੂੰ ਇੱਕ ਪੁਲਿਸ ਸਟੇਟ ਤਬਦੀਲ ਕਰਨ ਲਈ ਇਹ ਸਾਰੀਆਂ ਸਸਪੈਂਸ਼ਨਸ ਕੀਤੀਆਂ ਗਈਆਂ ਨੇ।
ਅ, ਤੁਸੀਂ ਮੁੱਦਾ ਵੀ ਲਾਇਆ ਸੀ, ਜਿਹੜੇ ਅ, ਚੰਡੀਗੜ੍ਹ ਦੇ ਵੀ ਫੌਜੀ ਜਵਾ ਨੇਵੀ ਵਾਲੇ ਉੱਥੇ ਫਸੇ ਹੋਏ ਸੀ, ਉਹਦੇ ਤੇ ਕੋਈ ਜਵਾਬ ਆਇਆ ਇਹਨਾਂ ਦਾ ਤੁਹਾਨੂੰ?
ਦੇਖੋ, ਇੱਦਾਂ ਹੈ ਕਿ ਫੌਜੀ ਸਾਡੇ ਨੌ ਜਿਹੜੇ ਰਿਟਾਇਰਡ naval officers ਨੇ, ਉਹਨਾਂ ਚੋਂ ਦੋ ਪੰਜਾਬ ਤੋਂ ਨੇ, ਉਹਨਾਂ ਨੂੰ ਕਤਰ 'ਚ ਮੌਤ ਦੀ ਸਜ਼ਾ ਸੁਣਾਤੀ ਗਈ ਹੈ। ਮੈਂ ਪਿਛਲੇ ਸੱਤ ਦਸੰਬਰ ਤੋਂ, ਸੱਤ ਦਸੰਬਰ ਦੋ ਹਜ਼ਾਰ ਇੱਕੀ 'ਚ ਪਹਿਲੀ ਵਾਰੀ ਸੰਸਦ 'ਚ ਮੁੱਦਾ ਚੱਕਿਆ ਸੀਗਾ। ਸਰਕਾਰ ਨੇ ਉਹਨਾਂ ਵਾਸਤੇ ਕੱਖ ਨਹੀਂ ਕੀਤਾ ਔਰ ਤਾਂ ਹੀ ਇਹ ਨੌਬਤ ਆਈ ਕਿ ਕਤਰ ਵਰਗਾ ਦੇਸ਼, ਛੋਟਾ ਜਿਹਾ ਮੁਲਕ, ਉਹਨੇ ਸੱਤ ਸਾਡੇ ਡੈਕੋਰੇਟਿਡ ਰਿਟਾਇਰਡ naval officers ਨੂੰ ਮੌਤ ਦੀ ਸਜ਼ਾ ਸੁਣਾਤੀ ਹੈਗੀ ਔਰ ਹੁਣ ਵੱਲੋਂ ਹੁਣ ਵੀ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੱਕੇ ਜਾ ਰਹੇ।
लेकिन सर, जिस तरीके से कल अठहत्तर सांसद और आज इकतालीस के आसपास सांसद जो है सस्पेंड किए गए हैं, क्या लगता है कि ऐसा हिस्ट्री में कभी ऐसा हुआ हो?
ਲੋਕ ਰਾਜ ਖਤਮ ਕਰਨਾ ਚਾਹੁੰਦੇ ਨੇ, ਇਤਿਹਾਸ 'ਚ ਕਦੇ ਨਹੀਂ ਹੋਇਆ ਹੈਗਾ। ਇਹ ਤਾਂ ਮੁਲਕ 'ਚ ਲੋਕ ਰਾਜ ਖਤਮ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਇੱਕੋ ਪਾਰਟੀ ਰਵੇ। ਕਦੇ ਤੁਸੀਂ ਕੋਈ ਇਹੋ ਜਿਹੀ ਸੰਸਦ ਦੇਖੀ ਹੈ ਜਾਂ ਸੁਣੀ ਹੈ ਜਿਸ ਸੰਸਦ ਦੇ ਵਿੱਚ ਵਿਰੋਧੀ ਧੜਾ ਹੀ ਨਾ ਹੋਵੇ? ਇਹ ਤਾਂ ਕਦੇ ਪਿਛਲੇ ਸੱਤਰ ਸਾਲ ਦੇ ਇਤਿਹਾਸ ਨਹੀਂ ਹੋਇਆ ਜੋ ਇਹਨਾਂ ਨੇ ਅਣਗਹਿਲੀ ਕੀਤੀ ਹੈਗੀ ਹੈ। ਔਰ ਮੁਲਕ ਦੇ ਜਿਹੜੇ ਅਦੀ ਆਵਾਮ ਹੈ, ਮੁਲਕ ਦੀ ਆਵਾਮ ਨੂੰ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਉਹਨਾਂ ਨੂੰ ਉੱਠ ਖੜੇ ਹੋਣਾ ਚਾਹੀਦਾ ਹੈਗਾ ਔਰ ਇਸ ਨਾ ਇਨਸਾਫੀ ਦੇ ਖਿਲਾਫ, ਇਸ ਤਾਨਾਸ਼ਾਹੀ ਦੇ ਖਿਲਾਫ, ਇਸ ਡਿਕਟੇਟਰਸ਼ਿਪ ਦੇ ਖਿਲਾਫ ਆਪਣੀ ਆਵਾਜ਼ ਚੱਕਣੀ ਚਾਹੀਦੀ ਹੈ।
की मांग आप लोग कर रहे हैं संसद में जिस जिसकी वजह से आपको सस्पेंड किया जा रहा है?
ਉਹ ਮੰਗ ਤਾਂ ਬੜੀ ਸਾਫ਼ ਸੀਗੀ ਕਿ ਬਈ ਤੇਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜੋ ਹੋਇਆ ਹੈ ਉਹਦੇ ਬਾਰੇ ਆ ਕੇ ਸਰਕਾਰ ਜਵਾਬ ਦੇਵੇ, ਦੱਸੇ ਕਿ ਐਡਾ ਵੱਡਾ ਸਿਕਿਉਰਿਟੀ ਲੈਪਸ ਕਿਉਂ ਹੋ ਗਿਆ। ਉਹਦਾ ਚਲੋ ਕਿਆ ਕਹਿੰਦਾ, ਖੁਦਾ ਦਾ ਖੁਦਾ ਦਾ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਬਚਾਅ ਹੋ ਗਿਆ, ਕੁਝ ਵੀ ਹੋ ਸਕਦਾ ਸੀਗਾ। ਔਰ ਉਸ ਤੋਂ ਇਲਾਵਾ ਜਿਹੜੇ ਕਾਨੂੰਨ ਨੇ, ਜਿਨ੍ਹਾਂ ਕਾਨੂੰਨਾਂ ਨੂੰ ਇਹ ਪਾਰਿਤ ਕਰਨਾ ਚਾਹੁੰਦੇ ਨੇ, ਚਾਹੇ ਪੋਸਟਲ ਬਿੱਲ ਹੋਵੇ, ਚਾਹੇ ਟੈਲੀਕਾਮ ਬਿੱਲ ਹੋਵੇ, ਜਿਹੜੇ ਫੌਜਦਾਰੀ ਦੇ ਤਿੰਨ ਕਾਨੂੰਨ ਨੇ, ਉਹਨਾਂ ਕਾਨੂੰਨਾਂ ਨੂੰ ਜੇ ਤੁਸੀਂ ਪੜ੍ਹੋ, ਉਹਦਾ ਕਾਨੂੰਨ ਸਾਰੇ ਜਿਹੜੇ ਤੁਹਾਡੇ ਮੌਲਿਕ ਅਧਿਕਾਰ ਨੇ, ਸੰਵਿਧਾਨ ਦੇ ਵਿੱਚ ਜਿਹੜੇ ਤੁਹਾਨੂੰ ਫੰਡਾਮੈਂਟਲ ਫਰੀਡਮਸ ਦਿੱਤੀਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਖਤਮ ਕਰਕੇ ਔਰ ਇਸ ਮੁਲਕ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਦੇਣਗੇ।